ਹਨਾ, ਤੇ ਉਹ ਰੁਪਈਆ ਸੌ ਕਰਾਂਗੇ ਛੋੜ।
ਦਸ ਹਜ਼ਾਰ ਦੀ, ਦਸ ਹਜ਼ਾਰ ਚੋਂ
ਸੱਤ ਕਿਲੋ ਦੁੱਧ ਦਸ ਹਜ਼ਾਰ ਰੁਪਈਆ
ਠੀਕ ਆ।
ਕਰ ਦਈਏ।
ਇੱਕ ਘੱਟ ਚਾਲੀ ਦੀ।
ਇੱਕ ਘੱਟ ਚਾਲੀ।
ਫੋਨ ਲਾਵੇ ਕੋਈ, ਫੋਨ ਲਾ ਲੇ।
ਫੋਨ ਲਾਵੇ ਕੋ ਦੇਵਾਂਗੇ ਫਿਰ ਵੀ।
ਛੇ ਕਿਲੋ ਛੇ।
ਫੋਨ ਲਾਵੇ ਛੇ ਕਿਲੋ ਦੁੱਧ ਚੋ ਕੇ ਲੈ ਜਾਓ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਆ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਆ ਵੀਰ ਕੋਲ। ਟੋਟਲ ਛੇ ਸੱਤ ਪਸ਼ੂ ਸੇਲ ਕਰਨ ਲਈ ਹਾਜ਼ਰ ਆ, ਜਿਨ੍ਹਾਂ ਵਿੱਚੋਂ ਕੁਝ ਤੋਕੜਾਂ ਦਿਖਾਵਾਂਗੇ ਤੇ ਕੁਝ ਤਾਜ਼ੀਆਂ ਸੂਈਆਂ, ਤੇ ਇੱਕ ਬਿਲਕੁਲ ਅੱਜ ਹੁਣ ਐਸੇ ਵੇਲੇ ਸੂਈ ਆ, ਉਹ ਵੀ ਦਿਖਾਵਾਂਗੇ। ਬਹੁਤ ਟੌਪ ਦੀਆਂ ਵੈੜਾਂ। ਤੇ ਸਭ ਤੋਂ ਪਹਿਲਾਂ ਆਪਾਂ ਜ਼ਰੂਰੀ ਬੇਨਤੀ ਹਰ ਵਾਰ ਕਰਦੇ ਹੁੰਨੇ ਆ, ਕਿਸੇ ਵੀ ਭੈਣ ਭਰਾ ਨੇ YouTube ਤੋਂ, ਕਿਸੇ ਵੀ ਚੈਨਲ ਤੋਂ, ਕੋਈ ਵੀ ਵੀਡੀਓ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਇਆ ਸਵਾਇਆ ਚਾਹੇ ਤਾਜ਼ਾ, ਚਾਹੇ ਤੋਕੜਿਆ, ਮੱਝ ਆ, ਗਾਂ ਆ, ਕੋਈ ਵੀ ਆ ਪਸ਼ੂ, ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਤੇ ਆਪਾਂ ਗੱਲਬਾਤ ਕਰਾਵਾਂਗੇ ਵੀਰ ਨਾਲ, ਇਹਨਾਂ ਵੈੜਾਂ ਦੀ ਡਿਟੇਲ ਲਵਾਂਗੇ। ਇੱਕ ਹੋਰ ਬੇਨਤੀ ਆ, ਅੱਜ ਦੀ ਵੀਡੀਓ ਜਿਹੜੀ ਇਹ ਲਾਸਟ ਵੀਡੀਓ ਆ, ਹੁਣ ਆਪਾਂ ਮੰਗਲਵਾਰ ਵੀਡੀਓ ਬਣਾਵਾਂਗੇ। ਤਿੰਨ ਦਿਨ ਆਪਾਂ ਛੁੱਟੀ ਤੇ ਆ, ਕੋਈ ਆਪਣੇ ਘਰੇ ਪ੍ਰੋਗਰਾਮ ਸੀਗਾ, ਉਹਦਾ ਕਰਕੇ ਆਪਾਂ ਵੀਡੀਓ ਨਹੀਂ ਬਣਾ ਰਹੇ। ਤੇ ਸ਼ਨੀ, ਐਤਵਾਰ ਤੇ ਸੋਮਵਾਰ ਆਪਾਂ ਵੀਡੀਓ ਨਹੀਂ ਬਣਾਉਣੀ ਆ, ਮੰਗਲਵਾਰ ਵੀਡੀਓ ਬਣਾਵਾਂਗੇ। ਕੋਈ ਵੀ ਭੈਣ ਭਰਾ ਨੇ ਵੀਡੀਓ ਬਣਾਉਣੀ ਆ, ਫੋਨ ਜ਼ਰੂਰ ਕਰੇ, ਆਪਾਂ ਉਹਨਾਂ ਨੂੰ ਟਾਈਮ ਦੇਵਾਂਗੇ ਤੇ ਵੀਡੀਓ ਬਣਾਵਾਂਗੇ ਮੰਗਲਵਾਰ ਨੂੰ। ਤੇ ਬਾਕੀ ਹੁਣ ਪ੍ਰਭ ਵੀਰ ਨਾਲ ਗੱਲਬਾਤ ਕਰਦੇ ਆ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਕਿਰਪਾ ਬਾਬੇ ਨਾਨਕ ਦੀ, ਤੁਸੀਂ ਸੁਣਾਓ?
ਠੀਕ ਠਾਕ ਜੀ।
ਬਹੁਤ ਵਧੀਆ, ਬਹੁਤ ਵਧੀਆ।
ਤੁਸੀਂ ਸਾਨੂੰ ਲਾਮੇ ਦਵਾਉਂਦੇ ਜੇ,
ਚਲੋ ਭਾਈ ਲਾਮਾ ਬੰਦਿਆਂ ਨੂੰ ਆਉਂਦਾ।
ਲਾਮੇ ਇਹ ਦਵਾਉਂਦੇ ਆ ਵੀ ਭਰਾ ਨੇ ਫੋਨ ਕੀਤਾ ਕਿਨੇ, ਕਹਿੰਦਾ ਤਾਰੀਫਾਂ ਨਹੀਂ ਕਰਦੇ ਤੁਸੀਂ ਉਹਦੀਆਂ।
ਚਲੋ ਵੀਰ ਜੀ, ਚਲੋ ਕੋਈ ਗੱਲ ਨਹੀਂ ਭਰਾ, ਧੰਨਵਾਦ, ਦਿਲੋਂ ਧੰਨਵਾਦ ਜਿਹੜੇ ਵੀਰ ਨੇ ਕਿਹਾ ਵਾ।
ਉਹ ਵੀ ਸਾਡਾ ਵਧੀਆ ਫਾਰਮ ਵਾਲਾ ਵੀਰ ਵਾ, ਉਹਨੇ ਕਿਹਾ ਸਾਨੂੰ ਵੀ ਪ੍ਰਭ ਵੀਰ ਦੀਆਂ ਤਾਰੀਫਾਂ ਕਰਿਆ ਕਰੋ।
ਚਲੋ ਭਰਾ ਆਪਣਾ ਵੀ ਕੇ।
ਆਹੋ, ਆਂਦਾ ਵੀ ਉਹਦੀਆਂ ਤਾਰੀਫਾਂ ਨਹੀਂ ਕਰਦੇ ਤੁਸੀਂ ਉਹਦੇ ਪਸ਼ੂਆਂ ਦੀਆਂ। ਤੇ ਮੈਂ ਕਿਹਾ ਕੋਈ ਨਹੀਂ ਭਾਜੀ, ਅੱਗੇ ਤੋਂ ਕਰਾਂਗੇ।
ਚਲੋ ਕੋਈ ਨਹੀਂ ਭਰਾ, ਉਹਨਾਂ ਕਹਾ ਵੀਰ ਗਲਤੀ ਹੋ ਗਈ, ਉਹ ਤੋਂ ਮਾਫੀ ਮੰਗਦੇ ਵੀਰ। ਉਹਨਾਂ ਕਹਾ ਕੋਈ ਨਹੀਂ ਹੁਣ ਵੀਰ ਕਰ ਦਿਆ ਕਰੋ, ਹੁਣ ਹੁਣ ਤੋਂ ਕਰ ਦਿਆ ਕਰੋ। ਅੱਜ ਆਪਾਂ ਵੀਡੀਓ ਬਣਾਉਣੀ ਆ ਤੇ ਤਾਰੀਫਾਂ ਕਰਦੇ ਵੀਰ।
ਕੋਈ ਗੱਲ ਨਹੀਂ, ਕਰਦਾ ਕਰਦਾ। ਤੇ ਐਡਰੈਸ ਇੱਕ ਵਾਰ ਬੋਲ ਦਈਏ।
ਐਡਰੈਸ ਵੀਰ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਜੀ ਆਪਣਾ, ਤੇ ਨਾਮ ਮੇਰਾ ਪ੍ਰਭ ਜੇ।
ਹਾਂਜੀ,
ਬਾਬਾ ਨੋਹ ਸਿੰਘ ਸਮਾਧ ਤੋਂ ਵੀਰ ਜੀ ਚਾਰ ਕਿਲੋਮੀਟਰ ਬੈਕ ਸਾਈਡ ਤੇ ਪਿੰਡ ਜੀ ਆਪਣਾ।
ਠੀਕ ਹੈ ਜੀ।
ਤੇ ਸਤਾਨਵੇਂ ਅੱਠ ਸੌ ਨੌਂ ਗਿਆਰਾਂ ਸੱਤ ਸੌ ਅਠਾਨਵੇਂ ਵੀਰ ਜੀ।
ਤੇ ਕਿੰਨੇ ਪਸ਼ੂ ਸੇਲ ਕਰਨੇ ਆ?
ਬਹੁ ਆਪਾਂ ਸੱਤ ਛੇ ਸੱਤ ਹੈਗੇ ਬਹੁ ਵੀਰ ਜੀ ਆਪਣੇ ਕੋਲ।
ਠੀਕ ਆ। ਤੇ ਮੁੱਲ ਜਾਇਜ਼ ਜੀ?
ਮੁੱਲ ਵੀਰ ਜੀ ਬਾਰਾਂ ਹਜ਼ਾਰ ਤੋਂ ਲੈ ਕੇ ਨਾ ਤੇ ਬਾਕੀ ਐਂਡ ਦੇ ਨਾ ਹੀ ਨਾ ਕਰੋ, ਇਹ ਦੇ ਕੇ ਤੋਰਨੇ ਆ, ਪਰ ਸਾਰੇ ਨਿੱਕੇ ਨਿੱਕੇ ਮੁੱਲ ਕਰਨੇ, ਬਿਲਕੁਲ ਨਿੱਕੇ ਨਿੱਕੇ।
ਇਹ ਜਿਹੜੇ ਮੁੱਲ ਇੱਥੋਂ ਹੀ ਮਿਲਨੇ ਆ।
ਇਹ ਇੱਥੇ ਮਿਲਣੇ, ਸ਼ਿੰਦਰ ਦੀ ਹੱਟੀ ਵਾਲਾ ਕੰਮ ਹੋਣਾ ਵਾ, ਇਹ ਮੁੱਲ ਇੱਥੇ ਮਿਲਣੇ ਆ, ਹੋਰ ਕਿਤੇ ਮੁੱਲ ਨਹੀਂ ਮਿਲਣੇ।
ਅੱਛਾ, ਇਹ
ਬਾਰਾਂ ਹਜ਼ਾਰ ਤੋਂ ਆਪਾਂ ਸੱਤ ਕਿਲੋ ਦੁੱਧ ਹੋਊਗਾ ਥੱਲੇ। ਤੇ ਬਾਕੀ ਕੋਈ ਭੈਣ ਭਰਾ ਫੋਨ ਲਾਵੇ, ਪਸੰਦ ਕਰੇ, ਤੋੜ ਦਾਂਗੇ ਫਿਰ ਵੀ।
ਠੀਕ ਆ।
ਤੇ ਹੋਰ ਦੁਨੀਆ ਨਿੱਕੇ ਨਿੱਕੇ ਮੁੱਲ ਕਰਨੇ ਵੀਰ ਆਪਾਂ।
ਤੁਸੀਂ ਤਾਂ ਸਾਨੂੰ ਕਿਹਾ ਸੀ ਵੀ ਕੱਲ ਨੂੰ ਵੀਡੀਓ ਬਣਾਓ ਤੇ ਤੁਹਾਨੂੰ ਅਸੀਂ ਆਪਣੀ ਮਜਬੂਰੀ ਦੱਸੀ ਆ।
ਨਹੀਂ, ਤੁਸੀਂ ਆਪਣਾ ਦੱਸਿਆ ਵੀ ਵੀਰ ਸਾਡਾ ਘਰੇ ਪ੍ਰੋਗਰਾਮ ਆ ਤੇ ਆਪਾਂ ਦੋ ਤਿੰਨ ਦਿਨ ਵੀਡੀਓ।
ਹਾਂ,
ਨਾਲੇ ਤੁਸੀਂ ਕੱਲ ਦਾ ਗੁੱਸਾ ਕਰੀ ਜਾਂਦੇ ਸਾਡੇ ਨਾਲ ਵੀ ਸਾਰਿਆਂ ਨੂੰ ਫੋਨ ਕਰ ਕਰ ਤੁਸੀਂ ਵੀਡੀਓ ਬਣਾਉਂਦੇ ਆ ਤੇ ਮੈਨੂੰ ਤੇ ਕਰਦੇ ਨਹੀਂ।
ਉਹ ਬਿਲਕੁਲ ਵੀਰ, ਗੁੱਸਾ ਭਰਾਣਾ ਹੁੰਦਾ ਵਾ। ਮੈਨੂੰ ਤੇ ਕਰਦੇ ਨਹੀਂ ਭਰਾ ਤੁਸੀਂ ਫੋਨ, ਬਾਕੀ ਨੂੰ ਫੋਨ ਕਰ ਤੁਸੀਂ ਯਾਰ ਕੱਲ ਨੂੰ ਨਹੀਂ ਵੀਡੀਓ ਬਣਾਉਣੀ, ਮੈਨੂੰ ਤੁਸੀਂ ਕੀਤਾ ਨਹੀਂ, ਇਦਾਂ ਨਾ ਕਰਿਆ ਕਰੋ। ਉਹ ਹੈਪੀ ਵੀਰ ਦੀ ਗੱਲ ਸੱਚ ਆ, ਫਿਰ ਤੁਸੀਂ ਵੀਡੀਓ ਦੀ ਹੈਪੀ ਵੀਰ ਦੀ ਗੱਲ ਸੱਚ ਆ ਕਿ ਚਲੋ ਧੰਨਵਾਦ ਹਰਪ੍ਰੀਤ ਵੀਰ ਦਾ ਵੀ।
ਨਹੀਂ, ਕਈ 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 ਜਗ੍ਹਾ ਤੇ ਜਾ ਕੇ ਨਾ ਫੋਨ ਕਰਨਾ ਪੈ ਜਾਂਦਾ, ਕਈ ਵੀਰਾਂ ਨੂੰ ਕਰਨਾ ਪੈ ਜਾਂਦਾ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ।
ਹੁਣ ਤੁਹਾਨੂੰ ਵੀ ਆ ਤੁਹਾਨੂੰ ਵੀ ਆਪ ਹੀ ਫੋਨ ਕੀਤਾ, ਇਹ ਤੁਸੀਂ ਕਹਿ ਨਹੀਂ ਸਕਦੇ, ਇਹ ਨਹੀਂ ਤੁਸੀਂ ਕਹਿ ਸਕਦੇ ਕਿ ਤੁਹਾਨੂੰ ਫੋਨ ਨਹੀਂ ਕੀਤਾ।
ਜਿਨ੍ਹਾਂ ਨਾਲ ਪਿਆਰ ਹੋਵੇ, ਜਿਨ੍ਹਾਂ ਨਾਲ ਜਿਨ੍ਹਾਂ ਨਾਲ ਪਿਆਰ ਜਿਨ੍ਹਾਂ ਨਾਲ ਪਿਆਰ ਹੋਵੇ ਉਹਨਾਂ ਨੂੰ ਕੀਤਾ ਜਾਂਦਾ, ਜਿਨ੍ਹਾਂ ਨਾਲ ਪਿਆਰ ਹੋਵੇ ਉਹਨਾਂ ਨੂੰ ਕੀਤਾ ਜਾਂਦਾ।
ਅਸੀਂ ਆਪ ਫੋਨ ਕਰਕੇ ਆਏ ਅਸੀਂ ਅੱਜ ਵੀ ਵੀਡੀਓ ਬਣਾ ਲਾ ਵੀਰ ਜੀ।
ਬਿਲਕੁਲ ਬਿਲਕੁਲ ਵੀਰ, ਧੰਨਵਾਦ ਤੁਹਾਡਾ ਭਰਾ ਘਰ ਆਉਣ ਤੇ, ਵੀਡੀਓ ਬਣਾਉਣ ਤੇ।
ਹਾਂ, ਤੇ ਇਹ ਨਹੀਂ ਕਿ ਤੇਰੀ ਪੁਰਾਣੀ ਵੀਡੀਓ ਬਣਾਉਨੇ ਆ ਵੀ ਤੇਰੇ ਨਾਲ ਪਿਆਰ ਜ਼ਿਆਦਾ, ਕੋਈ ਨਵਾਂ ਸੱਜਣ ਵੀ ਮਿਲਦਾ, ਉਹਨਾਂ ਗੱਲਬਾਤ ਕਰਨ ਦਾ ਤਰੀਕਾ ਸਾਡਾ ਹੱਸ ਕੇ ਹੀ ਰਹੂਗਾ।
ਨਹੀਂ ਤੇ ਆਪਣੀ ਵੀ ਤਿੰਨ ਚਾਰ ਦਿਨ ਲੰਘ ਜਾਣੇ, ਮੈਂ ਆਖਣਾ ਫੋਨ ਕਰੋ। ਸਾਰਿਆਂ ਨਾਲ ਇੱਕੋ ਜਿਹਾ ਵੀਰ। ਬਿਲਕੁਲ ਬਿਲਕੁਲ ਵੀਰੇ, ਮੱਥੇ ਵੱਟ ਪਾਉਣ ਦੀ ਕੀ ਲੋੜ ਆਪਾਂ ਨੂੰ।
ਹਾਂ ਬਿਲਕੁਲ ਬਿਲਕੁਲ, ਸਾਰਿਆਂ ਨਾਲ ਹੱਸ ਕੇ ਮਿਲੀਦਾ ਵਾ ਨੀਵੇਂ ਹੋ ਕੇ।
ਬਿਲਕੁਲ ਬਿਲਕੁਲ ਜੀ ਜੀ ਬਿਲਕੁਲ ਵੀਰ ਜੀ, ਆਪਾਂ ਹੈ ਹੀ ਨਿੱਕੇ ਆ ਤੇ ਬਿਲਕੁਲ ਭੈਣ ਭਰਾ ਕੋ ਆਪਣਾ, ਚਲੋ ਕੋ ਵੱਡਾ ਵੀਰ ਆਪਣੇ ਘਰ ਆਊਗਾ, ਆਪਾਂ ਨਿੱਕੇ ਆਪਣੇ ਘਰ ਆਵਾਂਗੇ।
ਜੀ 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 ਜੀ। ਤੇ ਸ਼ੁਰੂਆਤ ਝੋਟੀ ਤੋਂ ਕਰੀਏ।
ਇਹ ਪਹਿਲਾਂ ਝੋਟੀ ਤੋਂ ਕਰੋ ਵੀਰ ਜੀ।
ਅੱਛਾ, ਪਹਿਲਾ ਸੂਆ ਸੂਈ ਆ, ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਉਹ?
ਹਾਂਜੀ, ਪਹਿਲਾ ਸੂਆ ਜੀ ਵੀਰ ਸੂਈ ਨੂੰ ਵੀਰ ਨੂੰ ਚਾਰ ਕੁ ਮਹੀਨੇ ਹੋ ਗਏ ਜੀ।
ਅੱਛਾ, ਚਾਰ ਮਹੀਨੇ ਹੋ ਗਏ ਆ ਸੂਈ ਨੂੰ।
ਉਹ ਤਿੰਨਾਂ ਦੇ ਵੀਰ ਆਪਾਂ ਚਾਰ ਕਹਿ ਕੇ ਦੇਵਾਂਗੇ ਕਿ ਅੱਛਾ
ਠੀਕ ਆ ਠੀਕ ਆ। ਤੇ ਕਿੰਨਾ ਵੀਰ ਜੀ ਦੁੱਧ ਇਹਦੇ ਕੋਲ?
ਦੁੱਧ ਇਹ ਵੇਲੇ ਵੀਰ ਛੇ ਕਿਲੋ ਇਸ ਵੇਲੇ, ਛੇ ਕਿਲੋ ਐ, ਮੈਂ ਸੱਤ ਆਖੀ ਅੱਠ ਕੀ ਨਹੀਂ ਉਸ ਤੋਂ ਬਾਅਦ ਛੇ ਕਿਲੋ ਆ, ਬਾਕੀ ਮਿਲਦੀ ਮੁਲਦੀ ਠੰਡੀ ਜੇ ਬਿਲਕੁਲ।
ਅੱਛਾ, ਛੇ ਕਿਲੋ ਦੁੱਧ। ਠੀਕ ਆ। ਅੱਛਾ, ਠੰਡੀ ਆ।
ਹਾਂਜੀ ਹਾਂਜੀ,
ਠੀਕ ਆ ਠੀਕ ਆ। ਤੇ ਦੁੱਧ ਹੁਣ ਛੇ ਕਿਲੋ ਜਿਹੜਾ ਹਾਜ਼ਰ।
ਦੁੱਧ ਛੇ ਕਿਲੋ ਵੀ ਦੇ ਦੇ।
ਅੱਛਾ ਅੱਛਾ। ਤੇ ਮਿਲਦੀ ਪਹਾੜੇ ਤੇ ਆ?
ਆ ਪੁੱਤ ਆ ਭਾੜਾ ਪਾ ਲਿਆ ਵੀਰ ਜੀ, ਆਖੋ ਆ ਭਾੜਾ ਪਾਉਣਾ ਮਾੜਾ ਭਾੜਾ
ਉਹ ਬਸ ਹਰ ਵਾਰ ਨਾ ਕਰ ਇਦਾਂ,
ਆ ਭਾੜਾ ਪਾਉਣਾ ਥੱਲੇ, ਇਹ ਤਾਂ ਭਾੜਾ ਪਾਉਣਾ ਥੱਲੇ। ਨਾ ਪੁੱਤ, ਨਾ ਪੁੱਤ, ਇਧਰ ਬਰੇ ਗਾਣ ਬਣਾ ਮਾਰ ਓਏ, ਨਾ ਪੁੱਤ, ਨਾ ਮਿੱਠੂ, ਨਾ ਭਰਾ ਭਰਾ ਗਾਲੀ।
ਤੁਸੀਂ ਤੁਸੀਂ ਤੇ ਮੇਰੇ ਧਾਰਾਂ ਮਾਰ ਦਿੰਦੇ ਯਾਰ ਵਾਰ।
ਬਾਕੀ ਵੀਰ ਇਦਾਂ ਠੰਡੀ ਕੋਈ ਚੱਕਰ ਨਹੀਂ ਇਹਨੂੰ।
ਠੀਕ ਆ ਠੀਕ ਆ।
ਤੇ ਭਾੜਾ ਪਾ ਲਓ, ਪਾਉਣਾ ਪਾੜੋ ਤਾਂ ਵੀ ਪਾਉਣਾ, ਨਹੀਂ ਪਾਉਣਾ ਤਾਂ ਵੀ ਕੋਈ ਗੱਲ ਨਹੀਂ, ਇਦਾਂ ਜੋ ਉਹ ਲੱਤਾਂ ਮਾਰਨ ਵਾਲੀ।
ਜੀ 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 ਜੀ। ਤੋਰੀਏ ਵੀਰ ਜੀ ਇਹਨੂੰ।
ਲਓ ਜੀ ਲਓ ਭਿੰਡਰ ਸਾਹਿਬ,
ਸੱਜਰ ਨੇ ਵੀਰ ਦੁੱਧ ਕਿੰਨਾ ਕੁ ਚਵਾਇਆ ਨੇ?
ਸੱਜਰ ਨੇ ਵੀ ਬਾਰਾਂ ਤੇਰਾਂ ਕਿਲੋ ਦੁੱਧ ਚੋਇਆ
ਠੀਕ ਹੈ। ਤਾਂ ਬਣੀ ਨੂੰ ਬਣੀ ਆ ਕਿ ਕਿੱਦਾਂ?
ਵੀਰ, ਇੱਕ ਮਹੀਨਾ ਤੇ ਤਿੰਨ ਚਾਰ ਦਿਨ ਹੋਏ ਜੇ, ਆਪਾਂ ਨੂੰ ਨਹੀਂ ਪਤਾ ਹੈਗਾ, ਘਰ ਵਾਲੇ ਕਹਿੰਦੇ ਆਪਾਂ ਨੂੰ ਇੱਕ ਮਹੀਨਾ ਤਿੰਨ ਚਾਰ ਦਿਨ, ਆਪਣੇ ਕੋਲ ਨਹੀਂ ਬਣੀ, ਮਗਰੋਂ ਬਣੀ ਆਈ ਉਹ ਸਵੇਰੇ ਸਵੇਰੇ ਝੋਟੀ ਆਪਣੇ ਕੋਲ।
ਅੱਛਾ ਠੀਕ ਆ, ਤੁਹਾਡੇ ਕੋਲ ਨਹੀਂ ਬਣੀ। ਠੀਕ ਆ, ਅੱਜ ਹੀ ਆਈ ਆ।
ਹਾਂਜੀ ਹਾਂਜੀ, ਛੇ ਕਿਲੋ ਦੁੱਧ ਆ।
ਛੇ ਕਿਲੋ ਦੁੱਧ ਤੇ ਕੱਦ ਕਾਠ ਤੇ ਸ਼ਕੀਨੀਆਂ ਤੁਸੀਂ ਆਪ ਵੇਖ ਲਿਓ। ਤੇ ਮੁੱਲ ਜਿਹੜਾ ਕਰਨਾ ਨਾ,
ਭਲੀ ਮਾਨਸਾ ਵੀਰ,
ਆਹ ਵੇਖੋ ਮੁੱਲ ਬਿਲਕੁਲ ਜਾਇਜ਼।
ਬਹੁਤ ਬਹੁਤ ਬਿਲਕੁਲ ਜਾਇਜ਼ ਕਰਦਾ ਭਿੰਡਰ ਸਾਹਿਬ, ਦੇਣ ਵਾਲੀ ਗੱਲ ਕਰਨੀ ਹੈ ਕਿ
ਜੀ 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 ਜੀ।
ਹੁਣ ਤੋਕੜਾ ਨਾ ਕਰਨਾ ਪਾ ਨਿਗਾਹ ਜਾ ਪਰ
ਆਹ ਵੇਖੋ ਜੀ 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 ਥਣ ਬੜੇ ਸੋਹਣੇ ਲੱਗੇ ਆ, ਚੰਗੇ ਥਣ ਆ। ਤੇ ਦੇਣੀ ਕਿਸੇ ਭੈਣ ਭਰਾ ਸਾਂਭਣ ਵਾਲੇ ਨੂੰ ਆ ਜੀ, ਜਿਹਨੇ ਭੈਣ ਭਰਾ ਨੇ ਸਾਂਭਣੀ ਆ ਉਹਨੂੰ ਦੇਣੀ ਆ।
ਸਾਂਭਣ ਵਾਲੇ ਨੂੰ ਜੀ, ਸਾਂਭਣ ਵਾਲੇ ਨੂੰ।
ਥਣ ਵੇਖੋ ਕਿੱਡਾ ਸੋਹਣਾ ਲੱਗਾ ਤੇ ਲੇਵਾ ਵੀ ਚੈੱਕ ਕਰ ਲਓ ਜੀ, ਕੁਆਲਿਟੀ ਦਾ ਚੰਗਾ ਸੋਹਣਾ ਵਾ ਜੀ। ਆਹ ਵੇਖੋ, ਕਰੋ ਦਰਸ਼ਨ ਝੋਟੀ ਦੇ, ਕੁਆਲਿਟੀ ਝੋਟੀ ਦੀ ਚੰਗੀ ਆ।
ਸਾਫ ਹੈ ਵੀ ਝੋਟੀ ਨਿੱਕੀ ਜੀ ਹੈ। ਬਾਕੀ ਝੋਟੀਆਂ ਵੀ ਆਪਣੇ ਆਪਣੀ ਸਮਝ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ
ਸੁੰਨ ਜਾ ਆਪਣੇ ਵੀ ਉੱਚੀ ਹੱਡੀ ਵਾਲੀ ਝੋਟੀ ਦੁੱਧ ਜ਼ਿਆਦਾ ਕੱਢਦੀ ਹੈ।
ਜੀ
ਠੀਕ ਹੈ ਜੀ, ਵੇਖੋ ਸਾਰੇ ਬੰਨੇ ਉੱਚੀ ਝੋਟੀ ਸਾਫ ਆ, ਬਾਕੀ ਸਾਰੀ ਕੋਈ ਲਿੱਸੀ ਲੁੱਸੀ ਨਹੀਂ ਆ, ਜਿੰਨੀ ਹੈਗੀ ਝੋਟੀ ਕਾਮਯਾਬ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ
ਥੋੜਾ ਮਗਰ ਹੋਇਆ ਖਾਦਾ ਆਪਾਂ ਕਿਹੜਾ ਜ਼ੂਮ ਕਰਦੇ ਇਹਨੂੰ, ਸਾਰੀਆਂ ਇੱਕੋ ਜਿਹੀਆਂ ਬਰਾਬਰ ਵਧੀਆਂ ਵਾ।
ਬਿਲਕੁਲ ਇਦਾਂ ਹੀ ਹੈਗੇ ਜੀ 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 ਜੀ।
ਤੇ ਬਾਕੀ ਵੀਰ ਜੀ
ਬਾਕੀ ਆਈਡੀਆ ਬੰਦਾ ਨਾਲ ਤੁਰਿਆ ਜਾਂਦਾ ਹੋਵੇ ਤੇ ਉਤੋਂ ਵੀ ਲੱਗ ਜਾਂਦਾ ਵੀ ਕਿੱਦਾਂ ਕੁ ਕਰਦੇ ਆ।
ਉਹ ਪਤਾ ਲੱਗ ਹੀ ਜਾਂਦਾ ਬੰਦੇ ਨੂੰ ਵੀਰ ਜੀ, ਚਲੋ ਸਮਝਦਾਰ ਆ। ਬਾਕੀ ਝੋਟੀਆਂ ਸਫਾਈਆਂ ਸਾਰੀ ਸਾਰੀ ਸਾਫ ਸੂਫ ਹੈ ਝੋਟੀ।
ਹਾਂਜੀ ਠੀਕ।
ਤੇ ਬਾਕੀ ਨਿੱਕਾ ਜਿਹਾ ਮੁੱਲ ਕਰਾਂਗੇ ਆਪਾਂ ਦੇਣ ਲੈਣ ਵਾਲਾ ਹੀ ਕਰ ਲਈ ਪੰਜਾਹ ਹਜ਼ਾਰ ਰੁਪਿਆ,
ਕਿੰਨਾ ਕੁ? ਨਹੀਂ, ਜਾਇਜ਼ ਜਿਹਾ ਕਰੀਏ,
ਪੰਤਾਲੀ ਹਜ਼ਾਰ ਰੁਪਿਆ ਵੀਰ, ਜਿਹਨੇ ਕਹਾਂ ਭੰਡਰ ਸਾਹਿਬ ਕਰ ਦਾਂਗੇ।
ਛੋੜ ਪੰਜ ਡਾ ਦਈਏ ਉੱਪਰਲਾ,
ਉਹ ਚੋਂ ਸੌ ਰੁਪਏ ਛੁੱਟਣੀ ਯਾਰ,
ਚਾਲੀ ਹਜ਼ਾਰ ਦੀ
ਯਾਰ ਛੱਡ ਪਰਾਂ ਦੇ ਦਈਏ ਗਾ, ਹੋਰ ਹਜ਼ਾਰ ਅੰਦਰ ਕਰ ਦਈਏ, ਅੰਦਰ ਕਰ ਦਈਏ, ਇੱਕ ਘੱਟ ਚਾਲੀ।
ਹੈ, ਇੱਕ ਹਜ਼ਾਰ ਹੋਰ ਅੰਦਰ, ਇੱਕ ਘੱਟ ਚਾਲੀ ਦੀ। ਫੋਨ ਲਾਵੇ ਕੋਈ, ਫੋਨ ਲਾ ਲੇ।
ਫੋਨ ਲਾਵੇ ਕੋ ਦੇਵਾਂਗੇ ਫਿਰ ਵੀ, ਫੋਨ ਲਾਵੇ ਛੇ ਕਿਲੋ ਦੁੱਧ ਚੋ ਕੇ ਲੈ ਜਾਓ ਆਪਣਾ,
ਛੇ ਕਿਲੋ ਛੇ ਛੇ ਕਿਲੋ ਵੀਰ ਕਹਿੰਦਾ, ਪੰਜ ਕਿਲੋ ਮੰਨ ਲੇ ਭਾਵੇਂ ਕੋਈ ਮੰਨ ਲੈ, ਮੰਨੇ ਨਾ ਚੋਵੇ।
ਨਹੀਂ ਪੰਜ ਕਿਲੋ ਕਾ ਮੰਨ ਕੇ ਸਾਢੇ ਪੰਜ ਪੱਕਾ ਲੀਟਰ ਲੈ ਕੇ ਜਾਵੇ, ਲੈ ਕੇ ਜਾ ਚੋ ਕੇ ਲੈ ਕੇ ਜਾਵੇ।
ਨਹੀਂ ਨਹੀਂ ਚੋਵੇ ਆ ਕੇ ਇੱਥੇ
ਮੰਨਣ ਵਾਲੀ ਦੀ ਗੱਲ ਅਸੀਂ ਨਾ ਮੰਨਣਾ, ਦੱਬਾ ਬਾਰਾਂ ਕਿਲੋ ਥੱਲੇ ਮੰਨਣ ਵਾਲੀ ਗੱਲ ਕਿਹੜੀ ਹੋਊ?
ਨਾ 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 ਮੰਨਣ ਮੰਨੇ ਨਾ, ਭਾਵੇਂ ਭਾਵੇਂ ਛੇ ਕਿਲੋ ਕਵੇ ਭਾਵੇਂ ਪੰਜ ਕਿਲੋ, ਮੰਨਿਓ ਨਾ ਤੁਸੀਂ ਇਹ ਚੀਜ਼ ਨੂੰ।
ਮੰਨਿਓ ਨਾ ਵੀਰ, ਚੋ ਕੇ ਖੜੋ ਇੱਥੇ, ਚੋ ਕੇ ਖੜੋ ਦੋ ਟਾਈਮ ਉਹ ਵੀ, ਦੋ ਟਾਈਮ ਇੱਕੇ ਟਾਈਮ ਨਾ ਚੋਇਓ, ਦੋ ਟਾਈਮ ਚੋ, ਚਾਰ ਟਾਈਮ ਚੋ,
ਚੋਇਓ ਆ ਕੇ, ਦੋ ਟਾਈਮ ਆਇਓ, ਦੋ ਟਾਈਮ ਆਇਓ। ਦੋ ਬੇਨਤੀ ਇਹ ਆ ਵੀ ਦੋ ਟਾਈਮ ਆਇਓ, ਸਵੇਰੇ ਵੀ ਆਇਓ ਤੇ ਸ਼ਾਮਾਂ ਨੂੰ ਵੀ ਆਇਓ।
ਸਵੇਰੇ ਵੀ ਆਓ ਸ਼ਾਮਾਂ ਨੂੰ ਵੀ ਆਓ,
ਇਹ ਆ ਕੇ ਚੋ ਕੇ ਖੜਿਓ, ਭਾਵੇਂ ਤੁਸੀਂ ਚਾਲੀ ਹਜ਼ਾਰ ਖਰਚਣਾ ਤੇ ਭਾਵੇਂ ਖਰਚਣਾ ਦਸ ਤੇ ਭਾਵੇਂ ਖਰਚਣਾ ਲੱਖ, ਚੋ ਕੇ ਪਸ਼ੂ ਲਓ ਕਿਸੇ ਵੀ ਭੈਣ ਭਰਾ ਕੋ ਜੇ ਕੋ ਲੈਣਾ ਵਾ, ਚੋ ਕੇ ਲਿਆ ਹੋਊਗਾ ਤੇ ਸਵਾਦ ਆਊਗਾ ਜੀ।
ਚੋ ਕੇ ਖੜੋ। ਬਾਕੀ ਭਾਵੇਂ ਤੁਸੀਂ ਦਸ ਖਰਚਣਾ, ਚੋ ਕੇ ਲਓ ਵੀ ਜੀ, ਆਪਾਂ ਚੋ ਕੇ ਲਓ, ਆਪਣਾ ਸਵਾਦ ਆਊ ਵੀਰ ਜੀ,
ਹਾਂਜੀ, ਪੈਸੇ ਖਰਚਣ ਦਾ ਫਾਇਦਾ ਹੀ ਤਾਂ ਵਾ ਜੀ।
ਫਾਇਦਾ ਵੀ ਤਾਂ ਹੀ ਪਏਗਾ ਚੰਦਾ।
ਠੀਕ ਹੈ ਜੀ। ਤੇ ਅੱਗੇ ਆ ਗਈ ਆ ਸੂਈ।
ਹਾਂਜੀ ਵੀਰ, ਸੂਈ ਸੂਈ ਅੱਗੇ
ਠੀਕ ਆ। ਕੀ ਆ ਬੱਚਾ ਇਹਦੇ ਮਗਰ?
ਵੱਛੀ ਹੈ ਵੀਰ ਜੀ ਦੇ ਮਗਰ। ਹਲੋ ਬਣਾਉਣ ਦੇ ਬਣਾਉਣ ਦੇ
ਵੱਛੀ ਮਗਰ ਆ ਇਹਦੇ ਤੇ ਸੂਈ ਤਾਜੀ। ਆਹ ਵੇਖੋ ਜੀ, ਥਣ ਲੇਵਾ ਚੰਗਾ।
ਬਣਾਉਣ।
ਆਹ ਵੇਖੋ, ਕੁਆਲਿਟੀ ਵੀ ਚੰਗੀ। ਇਹਨੂੰ ਤੋਰ ਲਾ ਲੱਡੂ ਵੀਰ। ਸੂਆ ਇਹਦਾ ਕਿੰਨਵਾਂ ਆਊਗਾ?
ਸੂਆ ਪਹਿਲਾ ਵੀਰ ਸੂਈ ਹੈ, ਸੂਈ ਨੂੰ ਮੈਨੂੰ ਹਫਤਾ ਹੋ ਗਿਆ, ਸੂਈ ਨੂੰ ਹੋ ਗਿਆ, ਹਫਤਾ ਹੋ ਗਿਆ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਅੱਛਾ, ਇੱਕ ਹਫਤਾ ਹੋ ਗਿਆ। ਠੀਕ ਆ। ਬਾਕੀ ਪ੍ਰਿੰਟ ਚੰਗਾ ਵਾ।
ਸਾਫ ਹੈ ਵੀਰ, ਜਰਸੀ ਚ ਆ ਜਾਂਦੀ, ਜਰਸੀ ਕ੍ਰੋਸ ਦੀ ਹੈ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਗਿਆਰਾਂ ਕਿਲੋ ਥੱਲੇ ਦੇ, ਦਸ ਕਿਲੋ ਲਵੇ ਕੋਈ।
ਠੀਕ ਹੈ, ਗਿਆਰਾਂ ਗਿਆਰਾਂ ਕਿਲੋ। ਆਹ ਵੇਖੋ ਜੀ, ਸਾਰੇ ਆਪਾਂ ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਕਿ ਤੁਹਾਨੂੰ ਦੱਸ ਦੇਈਦਾ ਵੀ ਇੱਥੇ ਇੱਕ ਪਸ਼ੂ ਹੈਗੇ, ਇੰਨੇ ਪਸ਼ੂ ਆ ਜੀ। ਜਿਹੜੀ ਤਸੱਲੀ ਕਰਨੀ ਆ ਤੁਸੀਂ ਆਪ ਕਰਨੀ ਆ, ਜਿਹੜੇ ਭੈਣ ਭਰਾ ਨੇ ਪੈਸੇ ਖਰਚਣੇ ਆ ਨਾ, ਆ ਕੇ ਤਸੱਲੀ ਜ਼ਰੂਰ ਕਰਿਆ ਕਰੋ ਜੀ। ਆਹ ਵੇਖੋ, ਵੈੜ ਚੈੱਕ ਕਰ ਲਓ, ਸੋਹਣੀ ਆ, ਥਣ ਥੁਣ ਸੋਹਣੇ ਲੱਗੇ ਆ ਜੀ। ਆਹ ਵੇਖੋ, ਕਰੋ ਚੈੱਕ।
ਕਿੰਨਾ ਗਿਆਰਾਂ ਕਿਲੋ ਇਹਦੇ ਕੋਲ ਦੁੱਧ ਤਿਆਰ ਆ?
ਦੁੱਧ ਵੀਰ ਬਾਈ ਪੁੱਛਦੇ ਆ, ਤੁਹਾਡੀ ਪਾਰਟੀ ਕਿੱਥੇ ਮਿਲਾਂਦੇ?
ਹਾਂ, ਕਾਹਦੀ ਪਾਰਟੀ?
ਵੀਰ ਤੁਹਾਨੂੰ ਫੋਨ ਗਿਫਟ ਆਇਆ, ਤੁਹਾਡੇ ਨੇ ਮੂੰਹ ਮਿੱਠਾ ਕਰਾਉਣਾ ਬਣਦਾ ਨਹੀਂ ਤੁਹਾਡਾ?
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ। ਤਾਂ ਫੋਨ ਹੀ ਤੁਹਾਡਾ ਵਾ ਜੀ।
ਵੀਰ ਤੁਸੀਂ ਵੀ ਸਾਡੇ ਜੇ, ਪਰ ਪਾਰਟੀ ਤੁਹਾਡੇ ਕੋਲ ਲੈਣੀ ਨਾ।
ਹਾਂਜੀ, ਤੇ ਫਿਰ ਪਾਰਟੀ ਤੁਸੀਂ ਕਰ ਦਿਓ।
ਨਹੀਂ ਕਰਦੇ ਨੇ ਫਿਰ ਤੁਸੀਂ ਇਦਾਂ ਨਾ ਨਾ ਗਲਤ ਕੰਮ ਨਾ ਨਾ ਕਰੋ, ਫਿਰ ਉੱਤੋਂ ਦੀ ਨਾ ਵਲੋ।
ਹਾਂ,
ਪਾਰਟੀ ਬਣਦੀ ਤੁਹਾਡੀ ਕਿ ਨਹੀਂ ਬਣਦੀ?
ਹੁਣ ਹੁਣ ਜਦੋਂ ਕਹਿਤਾ ਵੀ ਫੋਨ ਹੀ ਤੁਹਾਡਾ ਵਾ ਤੇ ਤੁਸੀਂ ਕਿਹਾ ਤੁਸੀਂ ਵੀ ਸਾਡੇ ਆ, ਹੈਂ, ਤੁਸੀਂ ਵੀ ਸਾਡੇ ਆ, ਤੇ ਫਿਰ ਪਾਰਟੀ ਦੱਸੋ, ਹੁਕਮ ਕਰੋ ਮਹਾਰਾਜ, ਕੀ ਖਾਣਾ ਪੀਣਾ?
ਤੁਸੀਂ ਬਗਾਨੇ ਜੇ, ਤੁਸੀਂ ਬਗਾਨੇ ਯਾਰ। ਇਹ ਗੱਲ ਗਲਤ ਹੈ ਵੀਰ, ਪਾਰਟੀ ਦੀ ਕਰਨੀ ਬਣਦੀ ਹੈ। ਕਰਦੇ ਆਪਾਂ ਬਈ ਨੇ ਪਾਰਟੀ ਕਰਦੇ ਅੱਜ
ਖਾਣਾ ਪੀਣਾ ਤੁਸੀਂ ਦੱਸੋ ਕੀ ਆ?
ਤੁਹਾਡੇ ਸਿਰ ਤੇ, ਭੈਣ ਭਰਾਵਾਂ ਸਿਰ ਤੇ ਵੀਰ। ਪਿਆਰ ਦਾ ਭੁੱਖਾ ਹੁੰਦਾ ਬੰਦਾ, ਖਾਣ ਪੀਣ ਦਾ ਭੁੱਖਾ ਨਹੀਂ ਹੁੰਦਾ।
ਜੀ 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 ਜੀ, ਬਿਲਕੁਲ ਬਿਲਕੁਲ।
ਪਿਆਰ ਦੀ ਗੱਲ ਹੁੰਦੀ ਹੈ।
ਹਾਂਜੀ ਹਾਂਜੀ,
ਤੁਸੀਂ ਹੁਣ ਆਪਣੇ ਕੋਲ ਆਏ ਜੇ, ਪਿਆਰ ਦਾ ਕਰਕੇ ਆਏ ਜੇ, ਗੱਲ ਪੈਸਿਆਂ ਦੀ ਥੋੜੀ ਹੁੰਦੀ, ਪਿਆਰ ਦੀ ਗੱਲ ਹੁੰਦੀ ਹੈ।
ਪਿਆਰ ਪਿਆਰ ਆਪਾਂ ਤੇ ਜਿੰਨੇ ਵੀ ਭੈਣ ਭਰਾ YouTube ਤੇ ਵੇਹਨੇ ਆ ਨਾ ਵੀਡੀਓ ਪਾਈ ਦੀ।
ਬਾਕੀ ਪਿਆਰ ਕਰਨ ਵਾਲੇ ਜਿਹੜੇ ਜ਼ਿਆਦਾ ਪਿਆਰ ਕਰਨ ਵਾਲੇ ਮਾਰ ਵੀ ਜਾਂਦੇ ਹੁੰਦੇ ਜੇ, ਇਹ ਧਿਆਨ ਰੱਖਿਓ ਮੇਰੇ ਵੀਰ।
ਚਲ ਚਲੋ
ਕੋਈ ਜ਼ਿਆਦਾ ਪਿਆਰ ਕਰਨ ਵਾਲਾ ਭਰਾ ਭਰਾ ਕਰੂਗਾ ਨਾ, ਉਹ ਬੰਦਾ ਮਾਰਦਾ ਵੀ ਉਹ ਹੁੰਦਾ ਜੇ।
ਚਲੋ, ਕੋਈ ਗੱਲ ਨਹੀਂ
ਜਿਹੜਾ ਤੁਹਾਡੇ ਨਾਲ ਸਿੱਧਾ ਚੱਲੂਗਾ ਨਾ, ਉਹ ਤੁਹਾਨੂੰ ਮਾਰੂਗਾ ਨਹੀਂ।
ਭਾਜੀ, ਇਹਨਾਂ ਕੰਮਾਂ ਚੋਂ ਅਸੀਂ ਲੰਘ ਚੁੱਕੇ ਆ, ਸਾਨੂੰ ਪਤਾ ਲੱਗ ਜਾਂਦਾ ਵਾ ਕਿਹੜਾ
ਬੜਾ ਕੁਝ ਆ ਵੀਰ ਜੀ। ਬਾਕੀ ਤੁਸੀਂ ਮੇਰੇ ਨਾਲ ਜ਼ਿਆਦਾ ਜ਼ਿਆਦਾ ਲੋਕਾਂ ਨਾਲ ਵਰਤਦੇ ਜੇ,
ਕਿਹੜਾ ਸਾਡਾ ਸੱਚਾ ਮਿੱਤਰ ਆ ਤੇ ਕਿਹੜਾ ਸਾਡੀਆਂ ਤਾਰੀਫਾਂ ਕਰਕੇ ਸਾਨੂੰ ਬਸ ਪੰਪ ਹੀ ਦੇਣ ਡਿਆ, ਸਾਨੂੰ ਸਮਝ ਲੱਗ ਜਾਂਦੀ ਜੀ।
ਮਾਰਨ ਵਾਲੇ ਪੰਪ ਦੇਣ ਵਾਲੇ ਜ਼ਿਆਦਾ ਹੁੰਦੇ ਵੀਰ ਜੀ। ਚਲੋ ਬਾਕੀ ਆਪੋ ਆਪਣੀ ਸਮਝ ਹੁੰਦੀ ਵੀਰ ਜੀ।
ਹਾਂਜੀ, ਤੇ ਦਸੀਏ ਫੇਰ ਇਹਦਾ ਮੁੱਲ ਕਿੰਨਾ ਕਰਨਾ?
ਮੁੱਲ ਭਿੰਡਰ ਸਾਹਿਬ ਪੰਤਾਲੀ ਹਜ਼ਾਰ ਕਰ ਲਈਏ ਦਾ
ਜੈ ਜੈ ਕਰੋ ਜੇ ਤੇ ਵੇਚਣੀ ਆ ਮੇਰਾ ਵੀਰ ਨਾ, ਮੈਂ ਤਾਂ ਇੱਕੋ ਗੱਲ ਕਰਦਾ, ਜੇ ਤੇ ਵੇਚਣੀ ਆ ਨਾ ਖਰੀਦਣ ਵਾਲੇ ਨੂੰ ਨਾ ਮਹਿੰਗੀ ਲੱਗੇ।
ਕਰ ਦੋ, ਜੈ ਜੈ ਕਰ ਦੋ ਭਿੰਡਰ ਸਾਹਿਬ। ਚਾਲੀ ਹਜ਼ਾਰ ਭਿੰਡਰ ਸਾਹਿਬ।
ਨਹੀਂ ਜਾਇਜ਼ ਦੱਸ ਵੀਰ।
ਹੁਣ ਤੁਸੀਂ ਜਾਇ ਕਰਨਾ ਭਿੰਡਰ ਸਾਹਿਬ, ਜੋ ਕਰ ਦੋ ਉਹ ਚੋਂ ਛੋੜ ਕਰਦਾ ਜਿੰਨੀ ਕਹੋ ਭਿੰਡਰ ਸਾਹਿਬ।
ਪੈਂਤੀ ਹਜ਼ਾਰ ਦੀ। ਕਿੰਨੀ?
ਹਜ਼ਾਰ ਕਰ ਦਾਂਗੇ ਚੋਂ, ਹਜ਼ਾਰ ਕਰ ਦਾਂਗੇ ਚੋਂ
ਦੋ ਹਜ਼ਾਰ ਕਰ ਦੇ। ਤੇਤੀ ਹਜ਼ਾਰ ਦੀ ਦੇਣੀ ਕਿ ਕਰਨਾ ਕੰਮ ਹੋਰ?
ਭਿੰਡਰ ਸਾਹਿਬ। ਜਿੱਥੇ ਕਹੋਗੇ ਆਪਾਂ ਕਰ ਦੇਣਾਂਗੇ, ਨਾ ਥੋੜੀ ਕਰਨੀ ਆਪਾਂ ਕਿਸੇ ਨੂੰ।
ਮੈਂ ਤੈਨੂੰ ਇਹ ਕਿਹਾ ਵਾ ਵੀ ਖਰੀਦਣ ਵਾਲੇ ਨੂੰ ਨਾ ਮਹਿੰਗਾ ਲੱਗੇ ਪਸ਼ੂ ਤੇ ਅਗਲਾ ਹੱਸ ਕੇ ਲੈ ਜੇ।
ਵੀਰ ਉਹਦਾ ਤਿੰਨ ਹਜ਼ਾਰ ਛੱਡ ਦਈਏ, ਤੀਹ ਹਜ਼ਾਰ ਦੀ ਉਹ ਚੋਂ ਵੀ ਮਾਣ ਤਾਣ ਹੋਊਗਾ।
ਤੀਹ ਹਜ਼ਾਰ ਦੀ। ਫੋਨ ਫੋਨ ਲਾ ਲੈ ਕੋਈ, ਗਿਆਰਾਂ ਗਿਆਰਾਂ ਕਿਲੋ ਦੁੱਧ ਹੈਗਾ ਇਹਦੇ ਕੋਲ
ਫੋਨ ਲਾਵੇ ਫੇਰ ਵੀ ਦੇਵਾਂਗੇ। ਗਿਆਰਾਂ ਕਿਲੋ ਆਪਾਂ ਠੰਡਾ ਕਰਕੇ ਚਣਵਾਵਾਂਗੇ ਗਲੇ ਨੂੰ ਕੇ।
ਜੀ, ਗਿਆਰਾਂ ਕਿਲੋ ਜਿਹੜਾ ਵੀ ਤਾਜੀ ਸੂਈ ਆ, ਮਗਰ ਵੀ ਵਛੀ ਆ।
ਇਹ ਬੱਚੀ ਤਾਜੀ ਸੂਈ ਹੈ, ਬਾਕੀ ਉੱਚੀ ਬੱਚੀ ਮਗਰ ਵੀ ਉੱਚੀ ਵੀਰ ਜੀ।
ਅੱਗੇ ਆ ਗਈ ਜਰਸੀ ਆ ਕਿ ਸ਼ਾਹੀ ਵਾਲਾ?
ਜਰਸੀ ਜਰਸੀ ਵੀਰ ਜੀ।
ਆਹ ਬੱਚਾ ਵੇਖ ਲਓ, ਵਛੀ ਆ ਇਹਦੇ ਮਗਰ, ਤੇ ਥਣ ਇਹਦੇ ਵੇਖ ਲਓ ਬੜੇ ਸੋਹਣੇ ਲੱਗੇ ਆ। ਤੇ ਬਾਕੀ ਜਿਹੜਾ ਮੁੱਲ ਕਰਤਾ ਨਾ, ਇਸ ਮੁੱਲ ਦੇ ਵਿੱਚ ਇਦਾਂ ਦੀ ਵੈੜ ਨਹੀਂ ਲੱਭਣੀ।
ਆ ਬੱਚੀ ਆ ਬਈ ਥਣ ਵੇਖੋ, ਨੋਕ ਵਾਲਾ ਥਣ ਲੱਗਾ ਨੂੰ।
ਆਹ ਵੇਖੋ, ਇਹ ਜਰਸੀ ਆ, ਇਹ ਲਾਲ ਜਰਸੀ ਆ।
ਜਰਸੀ ਵੀਰ ਜੀ, ਜਰਸੀ ਹੈ। ਹਾਂਜੀ, ਥਣ ਵਿਖਾ ਮੇਰਾ ਵੀਰ, ਸਪੈਸ਼ਲ ਕੁੜੀ ਹੈ ਵਾ।
ਆਹ ਵੇਖੋ ਥਣ ਕਿੱਡਾ ਸੋਹਣਾ ਲੱਗਾ, ਬਹੁਤ ਹੀ ਕੁਆਲਿਟੀ ਦਾ। ਤੇ ਇਹ ਵੀਰ ਜੀ ਕਿੱਦਾਂ ਤੋਕੜਿਆ ਕਿ ਸੂਈ ਆ?
ਤੋਕੜ ਵੀ ਤੋਕੜ ਤੋਕੜ ਦਵਾਂਗੇ ਆਪਾਂ ਕਰਕੇ।
ਠੀਕ ਆ,
ਸੂਈ ਸਾਈ ਦਾ ਨਹੀਂ ਆਪਾਂ ਕਹਿੰਦੇ। ਲਈ ਪਿੰਡੋਂ ਆਪਾਂ, ਉਹ ਵੀਰਾਂ ਦੇ ਦੋ ਮਹੀਨੇ ਸੂਈ ਆ, ਉਹ ਆਂਦੇ ਡੇਢ ਮਹੀਨੇ ਸੂਈ ਆ, ਆਪਾਂ ਦੋ ਮਹੀਨੇ ਦੀ ਆਪਣੇ ਵੀਰ ਆਪਣੀ ਸਮਝ ਲਵੇ।
ਅੱਛਾ
ਦਸ ਕਿਲੋ ਦੁੱਧ ਥੱਲੇ ਤੇ ਦਵਾਂਗੇ ਆਪਾਂ ਤੋਕੜ ਕਰਕੇ।
ਠੀਕ ਆ। ਬਾਕੀ ਫੇਸ ਕੁਆਲਿਟੀ ਵੀ ਚੰਗੀ ਆ, ਥਣ ਜਿਹੜਾ ਇਹਨੂੰ ਲੱਗਾ ਨਾ, ਥਣ ਬਹੁਤ ਹੀ ਸੋਹਣਾ ਲੱਗਾ ਵਾ।
ਫੇਸ ਕੁਆਲਿਟੀ ਬਹੁਤ ਸੋਹਣੀ ਵੀਰ ਜੀ ਬਾਕੀ। ਥਣ ਲੱਖ ਰੁਪਏ ਦੀ ਗਾਂ ਲਗਾ।
ਤੇ ਲੱਡੂ ਵੀਰ ਲਿਆ ਹੈ ਇੱਕ ਨਾ ਇਹਨੂੰ ਬਾਹਰ ਕੱਢ ਕੇ ਦਿਖਾਈਏ। ਬਾਕੀ ਕੁਆਲਿਟੀ ਤੁਸੀਂ ਆਪ ਚੈੱਕ ਕਰ ਲਓ। ਵੀਰ ਜੀ ਰੱਸੀ ਪਾ ਕੇ ਚਵਾਈ ਕਰਦੇ ਜੀ ਕਿੱਦਾਂ?
ਰੱਸੀ ਪਾ ਕੇ ਵੀਰ ਜੀ, ਰੱਸੀ ਪਾ ਕੇ, ਰੱਸੀ ਪਾ ਕੇ, ਪਹਾੜਾ ਪਾ ਕੇ।
ਰੱਸੀ ਪਾ ਕੇ, ਠੀਕ ਆ। ਲੱਤਾਂ ਤੇ ਨਹੀਂ ਮਾਰਦੀ?
ਨਾ ਵੀਰ ਲੱਤ ਨਹੀਂ ਲਾਊਗੀ, ਲੱਤ ਲਾਊਗੀ ਤੇ ਛੱਡ ਦੇ ਕੋਈ।
ਠੀਕ ਆ।
ਆ ਜਾ ਲੱਡੂ ਵੀਰ, ਕੱਢ ਲਿਆ ਬਾਹਰ। ਆਹ ਵੇਖੋ ਵੱਛੀ ਚੈੱਕ ਕਰੋ, ਐ ਬਰੀਡ ਵਾਲੀ ਆ, ਪਿਓਰ ਲਾਲ ਰੰਗ, ਜਿੱਦਾਂ ਸਾਹੀਵਾਲ ਵੈੜਾਂ ਹੁੰਦੀਆਂ, ਥੋੜੀ ਸਾਹੀਵਾਲ ਦੇ ਨਾਲ ਮਿਕਸ ਲੱਗਦੀ ਐ। ਆ ਜਾਓ, ਜਰਸੀ ਸਾਹੀਵਾਲ ਆ ਇਹ। ਆ ਜਾਓ, ਚੈੱਕ ਕਰੋ ਥਾਣ ਵੇਖੋ ਜੀ, ਥਾਣ ਕਿੱਡਾ ਸੋਹਣਾ ਲੱਗਾ। ਬਾਕੀ ਰੱਸੀ ਪਾ ਕੇ ਚਵਾਈ ਹੁੰਦੀ ਹੈ ਜੀ ਇਹਦੀ।
ਧਿਆਨ ਨਾਲ ਘੋੜੇ
ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਦਸ ਕਿਲੋ ਵੀਰ ਹੋਊਗੇ, ਕੋਈ ਠੰਡਾ ਕਰਕੇ ਨੌ ਲੈ ਕੇ ਲੈ ਜੂਗਾ।
ਦਸ ਕਿਲੋ ਦੁੱਧ ਵਾ ਇਹਦੇ ਕੋਲ ਹੈ ਇਸ ਟਾਈਮ ਤੇ। ਬਾਕੀ ਤੋਕੜ ਆ ਜੀ ਇਹ।
ਤੋਕੜ ਤੋਕੜ ਪਿਓਰ ਕਰ ਤੋਕੜ ਕਰਕੇ ਦੇਣੇ ਵੀਰ ਆਪਾਂ।
ਠੀਕ ਆ। ਲੱਡੂ ਆ ਲੱਡੂ ਵੀਰ, ਅਗਲੀ ਵੀ ਖੋਲ ਲਿਆ ਨਾ ਜਰਾ, ਇਹਦਾ ਮੁੱਲ ਪੁੱਛ ਲਈਏ ਅਸੀਂ। ਦੱਸੋ ਵੀਰ ਜੀ ਮੁੱਲ ਕਿੰਨਾ ਵਾ?
ਮੁੱਲ ਕਰ ਲਈ ਭਿੰਡਰ ਸਾਹਿਬ ਤੀਹ ਹਜ਼ਾਰ,
ਜਾਇਜ਼ ਜਿਹਾ ਕਰ, ਵੇਚਣ ਵਾਲੀ ਗੱਲ ਕਰ ਮੇਰਾ ਭਰਾ।
ਪੰਜੀ ਹਜ਼ਾਰ ਰੁਪਇਆ ਵੀਰ।
ਛੋੜ ਹੋ ਜੂ ਪੰਜੀ ਹਜ਼ਾਰ ਚੋਂ।
ਕੋਈ ਨੀ ਕੋਈ ਨੀ ਭਿੰਡਰ ਸਾਹਿਬ, ਦੇ ਕੇ ਤੋਰਾਂਗੇ ਕਿ ਮਾਨ ਫੁੱਲ ਕਰਾਂਗੇ ਆਪਾਂ ਅਗਲੇ ਆ ਗਿਆ ਭੈਣ ਭਰਾ ਦਾ।
ਠੀਕ ਆ। ਆ ਵੇਖੋ ਤੇ ਬਾਕੀ ਥਣ ਥੁਣ ਚੰਗਾ ਸੋਹਣਾ ਲੱਗਾ, ਕੁਆਲਿਟੀ ਤੁਸੀਂ ਆ ਵੇਖ ਲਓ।
ਥਣ ਬਹੁਤ ਕੁਆਲਿਟੀ ਵੀਰੇ।
ਤੇ ਰੱਸੀ ਪਾ ਕੇ ਚਵਾਈ ਕਰਦੇ ਆ ਜੀ ਇਹਦੀ। ਅੱਗੇ ਆ ਗਈ ਤਾਜੀ ਸੂਈ, ਅੱਜ ਹੀ ਸੂਈ ਆ। ਬੱਚਾ ਵੀਰ ਜੀ ਕੀ ਆ ਮਗਰ?
ਬੱਛਾ ਵੀਰ ਜੀ, ਮਗਰ ਬੱਛਾ ਹੈ ਜੀ, ਸੂਈ ਤਾਜੀ ਸੂਈ ਹੈ।
ਵੱਛਾ ਦਿੱਤਾ, ਅਜੇ ਬੈਠਾ ਹੀ ਆ।
ਬੈਠਾ ਵੀਰ ਜੀ, ਉੱਠਿਆ ਨਹੀਂ ਉੱਠਿਆ।
ਹਾਂਜੀ ਹਾਂਜੀ ਹਾਂਜੀ, ਕਰੋ ਚੈੱਕ, ਸੋਹਣੀ ਆ ਜੀ ਵੈੜ। ਤੁਹਾਨੂੰ ਵੈੜ ਦੇ ਦਰਸ਼ਨ ਕਰਾਈਏ। ਇਹਦਾ ਸੂਆ ਕਿੰਨਵਾਂ ਵਾ?
ਸੂਆ ਤੀਜਾ ਸੂਈ ਵੀਰ ਜੀ।
ਤੀਜਾ ਸੂਆ ਸੂਈ ਆ। ਕੱਦ ਕਾਠ ਪੂਰਾ ਵੱਡਾ ਵਾ, ਕੁਆਲਿਟੀ ਚੈੱਕ ਕਰੋ ਵੈੜ ਦੀ, ਸੋਹਣੀ ਆ ਜੀ ਪੂਰੀ। ਆ ਵੇਖੋ
ਧਿਆਨ ਨਾਲ ਧਿਆਨ ਨਾਲ ਧਿਆਨ ਨਾਲ।
ਲੇਵਾ ਚੈੱਕ ਕਰੋ ਜੀ।
ਬਾਕੀ ਵੀਰ ਹੈ ਠੰਡੀ ਠੁੰਡੀ ਹੈ, ਲੱਤ ਨਹੀਂ ਮਾਰਦਾ ਇਹਨਾਂ ਨੂੰ ਪਤਾ। ਚਲੋ ਇਹਨਾਂ ਕਰਮਾਂ ਵਾਲੀਆਂ ਉਦਾਂ ਨਹੀਂ ਪਤਾ ਹੁੰਦਾ ਲੱਤ ਲੁੱਤ ਮਾਰਨ ਦਾ।
ਹਾਂਜੀ ਜੀ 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 ਜੀ
ਤੋਰ ਤੇ ਕਮਾਲ ਲੈ।
ਦੋ ਦੋ ਤੋਰ ਦੇ
ਜੀ ਪੂਰੀ ਵੱਡੀ ਆ, ਕੱਦ ਕਾਠ ਪੂਰਾ ਚੰਗਾ, ਥਣ ਲੇਵਾ ਵੇਖੋ ਕਿੱਡਾ ਸੋਹਣਾ, ਵੱਡੇ ਕੱਦ ਦੀ ਮਾਲਕ ਆ ਜੀ ਵੈੜ।
ਧਿਆਨ ਨਾਲ ਧਿਆਨ।
ਵੇਖੋ ਅਜੇ ਜੇਰ ਪਾਉਣੀ ਵੀਰ ਜੀ, ਜੇਰ ਪਾਉਣ ਵਾਲੀ ਹੈ, ਪੂਰੀ ਵੱਡੀ ਆ ਜੀ ਵੈੜ।
ਜੀਰ ਪਾਉਣੀ ਵਿੱਚ ਜੀਰ ਪਾਉਣੀ ਹੈ,
ਕਰੋ ਚੈੱਕ, ਤਾਜੀ ਸੂਈ ਆ। ਆ ਵੇਖੋ।
ਜੀਰ ਪਾਉਣੀ ਵੀਰ ਅਸੀਂ ਚਾਰ ਪੰਜ ਕਿਲੋ ਚੋਈ ਜੇ ਵਛੀਏ, ਬੈਠਾ ਨਹੀਂ ਜਾਂਦਾ ਉਹਦੇ ਕੋਲ ਤੇ ਬਹਿ ਲਗਾ ਲੰਮੇ ਪੈਂਦੀ ਬਹਿੰਦੀ ਹੋਣੀ ਹੈ।
ਅੱਛਾ, ਚਾਰ ਪੰਜ ਕਿਲੋ ਚੋ, ਠੀਕ ਆ। ਤੇ ਕਿੰਨਾ ਕੁ ਚਵਾ ਜੂਗੀ ਦੁੱਧ?
ਦੁੱਧ ਵੀ ਜੀ ਚਲੋ ਯਾਰ ਸਤਾਈ ਅਠਾਈ ਕਿਲੋ ਦੁੱਧ ਮਾਂ ਨਾ ਭਰੂਗੀ।
ਸਤਾਈ ਅਠਾਈ ਕਿਲੋ ਦੁੱਧ ਇਹਨੇ ਚਵਾ ਜਾਣਾ।
ਮੈਂ ਮੈਂ ਨਾ ਚਵਾ ਦੇਣਾ, ਮੈਂ ਮੈਂ ਨਾ ਚਵਾ ਦੇਣਾ ਪਿੰਡ ਸਾਹਿਬ।
ਬਾਕੀ ਚੰਗੀ ਆ, ਕੋਈ ਐ ਫਿਕਸ ਆਰਡਰ ਵਾਲੀ ਆ, ਕੋਈ ਟੁੱਟਵਾਂ ਲੇਵਾ ਨਹੀਂਗਾ, ਸੋਹਣਾ ਲੇਵਾ ਵਾ।
ਸਾਫ ਹੈ ਸਾਰੀ ਗਾਂ, ਠੀਕ ਸੈਂਟਰ ਵਾਲੀ ਨੂੰ ਕੋਈ ਚੱਕਰ ਨਹੀਂ ਆ। ਟੁੱਟਵਾਂ ਲੇਵਾ ਨਹੀਂ ਹੈਗਾ, ਲੱਗ ਟੋਆ ਨਹੀਂ ਹੈਗਾ।
ਤੇ ਥਣ ਜਿਹੜੇ ਲੱਗੇ ਆ, ਥਣ ਮੁੱਠੀ ਦੇ ਚਵਾ ਵਾਲਾ ਵਾ ਜੀ।
ਬਹੁਤ ਸੋਹਣਾ ਥਣ ਲੱਗਾ ਜੀ।
ਆਹ ਵੇਖੋ, ਕਰੋ ਚੈੱਕ। ਬਾਕੀ ਸੋਹਣੀ ਆ ਜਿੰਨੀ ਵੀ ਹੈਗੀ, ਫੱਬਦੀ ਆ ਤੇ ਕੱਦ ਪੂਰਾ ਵੱਡਾ।
ਫੁੱਲ ਵੱਡੀ ਜੀ, ਫੁੱਲ ਵੱਡੀ ਆ।
ਇੱਥੇ ਖਲੋ ਕੇ ਲਾ ਕੇ ਦਿਖਾ ਦਿਓ, ਵੱਡੇ ਕੱਦ ਦੀ ਮਾਲਕ ਆ।
ਨਹੀਂ ਫੁੱਲ ਵੱਡੀ ਆ ਜੀ ਮਹਾਰਾਜ, ਫੁੱਲ ਵੱਡੀ ਆ ਕੋ
ਹਾਂਜੀ ਹਾਂਜੀ, ਵੱਡੇ ਕੱਦ ਦੀ ਮਾਲਕ ਆ ਜੀ, ਸੋਹਣੀ ਆ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਫੁੱਲ ਵੱਡੀ ਆ। ਮੁੱਲ ਦਾ ਪਿੰਡ ਦਾ ਫੋਨ ਤੇ ਨਾ ਕਰ ਲਈਏ
ਫੋਨ ਤੇ ਕਰ ਲਿਓ ਜੀ, ਕਈ ਵਾਰ ਵਪਾਰੀ ਭਰਾ ਹੀ ਖਰੀਦ ਕੇ ਲੈ ਜਾਂਦਾ ਹਨਾ।
ਹਨਾ, ਕੋਈ ਨਾ ਕੋਈ ਭੈਣ ਭਰਾ ਆਪਣਾ ਸੱਜਣ ਮਿੱਤਰ ਖੇਰ ਲੈਂਦਾ, ਫਿਰ ਉਹਦੇ ਲਈ ਔਖਾ ਹੋ ਜਾਂਦਾ, ਵੇਚਣੀ ਔਖੀ
ਹਾਂਜੀ ਹਾਂ, ਚਲੋ ਕੋਈ ਨੀ, ਜਿੱਦਾਂ ਤੁਹਾਨੂੰ ਵਧੀਆ ਲੱਗਦਾ।
ਤਾਂ ਮੁੱਲ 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 ਕਰਾਂਗਾ ਆਪਾਂ ਦੇਣ ਲੈਣ ਵਾਲਾ ਹੀ ਨਿੱਕਾ ਨਿੱਕਾ ਜਿਹਾ, ਸਾਰੇ ਵਾਂਗੂ ਨਿੱਕਾ ਜਿਹਾ ਹੀ, ਵੱਡਾ ਮੁੱਲ ਨਹੀਂ ਕਰਦੇ ਦਾ ਆਪਾਂ, ਵੱਡਾ ਮੁੱਲ ਨਹੀਂ ਕਰਨਾ ਕੋਈ।
ਨਿੱਕਾ ਜੇ। ਠੀਕ ਆ, ਵੱਡਾ ਮੁੱਲ ਨੀ ਗਾ।
ਇਹ ਨਹੀਂ ਆਪਾਂ ਡਰਾ ਨਹੀਂ ਦੇਣਾ ਕਿਸੇ ਨੂੰ ਵੀ ਆਪਾਂ ਲੱਖ ਨਹੀਂ ਮੰਗਣਾ ਇਹਨਾਂ ਦਾ, ਕੋਈ ਨਹੀਂ, ਮੁੱਲ ਪੱਧਰਾ ਕਰਾਂਗੇ ਦਾ।
ਠੀਕ ਆ, ਹੁਣ ਤੇ ਬੋਲੇ ਤੇ ਹੀ ਜਾਣੀ ਆ ਹਨਾ, ਦੁੱਧ ਬਾਕੀ ਸੇਵਾ ਦਾ।
ਬੋਲੇ ਤੇ ਭਿੰਡਰ ਸਾਹਿਬ ਬੋਲਾ ਤੇ ਦੁੱਧ ਗਾੜੀ ਸੇਵਾ ਦਾ ਹੁੰਦਾ।
ਥਾਣ ਵਗਦੇ ਚੈੱਕ ਕਰ ਲਏ, ਆਪਣੇ ਪਾਸ ਕਰ ਲਏ।
ਬਿਲਕੁਲ ਬਿਲਕੁਲ ਜੀ, ਆਪਣੇ ਪਾਸ ਕਰਕੇ ਖੜੀਏ, ਪਾਸ ਕਿਉਂ ਕਰਨ ਦੋ ਟਾਈਮ ਚੋਵੇ, ਹੁਣ ਕਿਹੜੀ ਗੱਭਣ ਹੈ, ਦੋ ਟਾਈਮ ਚੋਵੇ ਆਪਣੀ ਕੇ ਤਸੱਲੀ ਕਰੇ ਆਪਣੀ।
ਜੀ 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 ਚੋਵੇ ਕੇ। ਹਾਂਜੀ ਹਾਂਜੀ, ਤਸੱਲੀ ਕਰ ਲਏ ਚੋ ਕੇ ਦੋ ਟਾਈਮ।
ਹਾਂਜੀ ਹਾਂਜੀ,
ਤੇ ਸਿਆਣੇ ਬੰਦੇ ਕਈ ਭੈਣ ਭਰਾ ਕਹਿ ਦਿੰਦੇ ਨਾ ਪੂਰਾ ਖਾਲੀ ਨਹੀਂ ਕਰੀਦਾ, ਮੈਂ ਤਾਂ ਹਾਂ ਗੱਲ ਕੀਤੀ ਜੀ।
ਨਹੀਂ ਨਹੀਂ ਖਾਲੀ ਕਰਨੀ ਨਹੀਂ ਆਪਾਂ ਤੇ, ਐਡੀ ਵੱਡੀ ਗਾਂ ਵਾ, ਖਾਲੀ ਥੋੜੀ ਕਰਨੀ ਆਪਾਂ।
ਤੇ ਅਗਲੀ ਵੀ ਤੋਰ ਲਓ ਵੀਰ ਜੀ।
ਲਓ ਜੀ ਲਓ, ਅਗਲੀ ਤੋਕੜ ਜੇ ਵੀਰ ਜੀ, ਇਹਨੂੰ ਸੂਈ ਨੂੰ ਡੇਢ ਮਹੀਨਾ ਆਇਆ ਜੀ, ਡੇਢ ਮਹੀਨਾ ਨਹੀਂ, ਇਹਨੂੰ ਮਹੀਨਾ ਆਇਆ ਜੀ ਸੱਚ।
ਅੱਛਾ ਤੋਕੜ। ਅੱਛਾ ਡੇਢ ਮਹੀਨਾ। ਅੱਛਾ ਮਹੀਨਾ।
ਆਪਣੇ ਇਹਨੇ ਸੁੱਟਿਆ ਬੱਚਾ ਵੀਰ ਜੀ, ਬੱਚਾ ਮਰਿਆ ਲਾ ਲਓ ਜਾਂ ਸੁੱਟਿਆ ਲਾ ਲਓ, ਉਹ ਇੱਕੋ ਗੱਲ ਆ।
ਅੱਛਾ ਬੱਚਾ ਸੁੱਟਿਆ ਇਹਨੇ। ਠੀਕ ਆ।
ਆਪਾਂ ਸਾਰੀ ਵੀਡੀਓ ਵੀਡੀਓ ਪਾ ਦਾਂਗੇ ਅਗਲੇ ਨੂੰ ਵੀਰ ਨੂੰ, ਸਾਰੇ ਫੋਟੋ ਵੀਡੀਓ ਸਾਰਾ ਕੁਝ ਮਿਲ ਜੂ ਉਹਨੂੰ।
ਹਾਂ ਠੀਕ ਆ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਕੋਲ ਹੋਊਗਾ ਦਸ ਕਿਲੋ, ਨੌ ਕਿਲੋ ਠੰਡਾ ਕਰਕੇ ਲਵੇ ਕੋਈ।
ਦਸ ਕਿਲੋ। ਠੀਕ ਆ। ਆਹ ਵੇਖੋ ਜੀ, ਬਾਕੀ ਸੋਹਣੀ ਆ ਜੀ, ਜਿੰਨੀ ਵੀ ਹੈਗੀ ਕੁਆਲਿਟੀ ਦੀ ਆ, ਚੰਗੀ ਆ। ਥਾਣ ਵੇਖੋ, ਲੇਵਾ ਵੇਖੋ ਚੰਗਾ। ਆਹ ਵੇਖੋ, ਆ ਜਾਓ ਵੀਰ ਜੀ, ਮੋੜ ਲਿਆਓ, ਜਾਣ ਦਿਓ। ਆਹ ਵੇਖੋ ਜੀ, ਕਿੰਨਾ ਕਰਨਾ ਵੀਰ ਜੀ ਇਹਦਾ ਮੁੱਲ?
ਇਹਦਾ ਮੁੱਲ ਭਿੰਡਰ ਸਾਹਿਬ ਪੰਜੀ ਹਜ਼ਾਰ ਰੁਪਈਆ।
ਮਾਣ ਤਾਣ
ਛੱਡ ਦਈਏ ਸੌ ਦੋ ਸੌ ਕੇ ਜ਼ਿਆਦਾ ਛੱਡੀਏ,
ਨਹੀਂ, ਵੇਚਣ ਵਾਲੀ ਗੱਲ ਕਰ ਵੀਰ ਮੇਰਾ।
ਦੋ ਹਜ਼ਾਰ ਰੁਪਈਆ ਛੱਡਣਾ ਮੈਨੂੰ।
ਤੇਈ ਹਜ਼ਾਰ ਦੀ ਛੋੜ ਕਰ ਦੋਗੇ ਬਾਅਦ ਚ?
ਹਾਂਜੀ, ਜਿੰਨੀ ਭਿੰਡਰ ਸਾਹਿਬ ਕਰਾ ਦੋ, ਕੋਈ ਨਹੀਂ ਕਰਨਾ ਹੁਣੇ ਕਰ।
ਕਰ ਦਈਏ ਹਜ਼ਾਰ ਕੁ ਦੀ।
ਬਾਈ ਦੀ ਹੋ ਗਈ, ਇੱਕੀ ਹਜ਼ਾਰ ਦੀ ਵੱਢ ਦਾਂਗੇ,
ਹਾਂਜੀ ਠੀਕ ਆ। ਅਗਲੀ ਵੀ ਲੈ ਆ ਲੱਡੂ ਵੀਰ।
ਇੱਕੀ ਹਜ਼ਾਰ ਦੇ ਦਾਂਗੇ। ਤੇ ਬਾਕੀ ਇਹ ਟੋਕਣ ਨਹੀਂ ਹੈਗੀ, ਇਹਨੇ ਸੁੱਟਿਆ ਬੈਠ ਨੇ ਬੱਚਾ, ਵੇਖੋ
ਠੀਕ ਆ ਠੀਕ ਆ। ਹਾਂ ਹਾਂਜੀ
ਬੱਚਾ ਦਸ ਦਿਨ ਪਹਿਲਾਂ ਸੂਈ ਜੇ ਬੈਠ, ਠੀਕ ਆ। ਸਾਰਾ ਕੁਝ ਇਹਦੇ ਕੋਲ ਮਿਲੂਗਾ ਆਪਾਂ ਨੂੰ, ਇਹ ਬੈਠ ਜੀ
ਠੀਕ ਆ
ਸਾਰਾ ਕੁਝ ਮਿਲੂ ਇਹਦਾ। ਬੈਠ ਅਗਲੇ ਦੇ ਘਰ ਜਾ ਕੇ ਮੈਲਾ ਮਾਰੂਗੀ,
ਠੀਕ ਆ
ਸਾਰਾ ਕੁਝ ਦਵਾਂਗੇ ਆਪਾਂ, ਵੀਡੀਓ ਅਗਲੇ ਨੂੰ ਸੈਂਡ ਕਰ ਦਾਂਗੇ
ਠੀਕ ਠੀਕ ਆ। ਬਾਕੀ ਆਪਣੇ ਟਾਈਮ ਤੇ
ਆਪਣੀ ਆਪਣੀ ਵੀ ਟਾਈਮ ਤੇ ਆਣ ਕੇ। ਬਾਕੀ ਫਿਰ ਵੀ ਅਸੀਂ ਤੋਕੜ ਕਰ ਦੇਵਾਂਗੇ ਜੀ, ਅਸੀਂ ਤੋਕੜ ਕਰਕੇ ਦੇਵਾਂਗੇ।
ਤੋਕੜ ਕਰਕੇ ਹੀ ਲਵੇ। ਹਾਂ
ਅਗਲੀ ਵੀ ਤੋਕੜ ਜੀ ਵੀਰ ਜੀ।
ਇਹ ਵੀ ਤੋਕੜ।
ਹਾਂਜੀ ਹਾਂਜੀ, ਦੁੱਧ ਇਹਦੇ ਕੋਲ ਸੱਤ ਕਿਲੋ ਪਿੰਡ ਸਾਹਿਬ ਮਿਲਦੀ ਪਹਾੜੇ ਤੇ ਜੀ।
ਦੁੱਧ ਕਿੰਨਾ ਇਹਦੇ ਕੋਲ? ਸੱਤ ਕਿਲੋ ਦੁੱਧ। ਅੱਛਾ ਇਹ ਵੀ ਪਹਾੜੇ ਤੇ ਮਿਲਦੀ ਹੈ। ਆਹ ਵੇਖੋ ਜੀ, ਕਰੋ ਚੈੱਕ, ਸੱਤ ਕਿਲੋ ਦੁੱਧ।
ਜ਼ਿਆਦਾ ਟਾਈਮ ਲੱਗ ਜਾਂਦਾ, ਨਾਲ ਰੇਟ ਦੱਸ ਗਿਆ ਵੀਡੀਓ ਨਹੀਂ ਹੁੰਦੀ ਹੁੰਦਾ।
ਆ ਜਾਓ ਵੀਰ ਜੀ, ਆ ਜਾਓ।
ਰੇਟ ਪੁੱਛਣਾ,
ਇਹਦਾ ਮੁੱਲ ਕਿੰਨਾ ਕਰਨਾ ਵਾ?
ਮੁੱਲ ਕਰ ਲਈ ਡੇਢ ਲੱਖ ਦਾ
ਡੇਢ ਲੱਖ ਕਰ ਲਾ।
ਪਿੰਡ ਸਾਹਿਬ, ਮੁੱਲ ਕਰਾਂਗੇ ਤਾਂ ਪੰਦਰਾਂ ਹਜ਼ਾਰ ਰੁਪਈਆ, ਬਾਕੀ ਤੁਸੀਂ ਜਿੱਥੇ ਕਹੋ ਦੇ ਦਾਂਗੇ ਆਪਾਂ।
ਹਾਂਜੀ ਜ਼ੀਰੋਆਂ ਦਾ ਫਰਕ ਪਿਆ, ਉਦਾਂ ਕੀਤਾ ਤੁਸੀਂ ਡੇਢ ਲੱਖ ਵਾਲਾ ਜੀ।
ਡੇਢ ਲੱਖ ਹੀ ਉਹ ਪੰਦਰਾਂ ਵਾਲਾ ਕੰਮ ਮੈਂ ਤੰਗਾ ਗਿਆ। ਉਹ ਚਲੋ ਇਦਾਂ ਹੀ ਹਾਸੀਆਂ ਖੇਡੀਆਂ ਵੀਰ, ਹੱਸਾਂ ਖੇਡਾਂਗੇ ਇੱਥੇ ਵਧੀਆ ਹੋ ਗਏ।
ਚਲੋ ਚੰਗੀ ਗੱਲ ਵਾ।
ਪੰਦਰਾਂ ਹਜ਼ਾਰ ਰੁਪਇਆ ਮੁੱਲ ਭਾਜੀ ਭਿੰਡਰ ਸਾਹਿਬ ਦਾ।
ਛੋੜ ਕਰ ਦੋਗੇ?
ਜਿੰਨੀ ਭਿੰਡਰ ਸਾਹਿਬ ਕਰਾ ਦਿਓ, ਕਿੱਥੇ ਕਰਾਉਣੀ
ਦੋ ਹਜ਼ਾਰ ਰੁਪਈਆ ਛੋੜ,
ਉਤਲਾ ਪੰਜ ਨਾ ਡਾ ਦਈਏ
ਪੰਜ ਹੀ ਡਾਵੇ।
ਹਨਾ, ਉਹ ਚੋਂ ਰੁਪਈਆ ਸੌ ਕਰਾਂਗੇ ਛੋੜ।
ਦਸ ਹਜ਼ਾਰ ਦੀ, ਦਸ ਹਜ਼ਾਰ ਚੋਂ।
ਸੱਤ ਕਿਲੋ ਦੁੱਧ ਦਸ ਹਜ਼ਾਰ ਰੁਪਈਆ।
ਠੀਕ ਆ, ਬਿਲਕੁਲ ਠੀਕ ਹੈ ਜੀ।
ਠੀਕ ਹੈ ਭਿੰਡਰ ਸਾਹਿਬ, ਹੁਣ ਤੇ ਤੁਹਾਨੂੰ ਛੋੜ ਕਰਨ ਦੀ ਲੋੜ ਪੈਣੀ, ਹੁਣ ਕਰਾਉਣੀ ਵੀ ਦੇਵੀ ਬਸ ਠੀਕ ਹੈ।
ਮੈਂ ਕਿਹਾ ਮੈਂ ਬੋਲਣਾ ਨਾ, ਮੈਂ ਨਹੀਂ ਬੋਲਣਾ।
ਫਿਰ ਅਗਲੀ ਸੂਈ ਵੀਰ, ਸੂਈ ਅਗਲੀ, ਸੂਈ ਅਗਲੀ
ਅਗਲੀ ਕਿੱਦਾਂ ਸੂਈ ਆ ਗੱਭਣ? ਅਗਲੀ ਸੂਈ ਆ। ਕਿੰਨੇ ਕੁ ਚਿਰ ਦਾ ਸੂਆ ਇਹਦਾ ਜੀ?
ਸੂਆ ਵੀਰ ਇਹਦਾ ਦਸ ਪੰਦਰਾਂ ਨਾਲ ਸੂਆ, ਦਸ ਨਾਲ ਲਾ ਚਲੋ।
ਦਸਾਂ ਦਿਨਾਂ ਦਾ ਸੂਆ।
ਹਾਂਜੀ, ਦਸ ਨਾਲ ਸੂਆ ਇਹਦਾ।
ਬੱਚਾ ਵੱਛਾ ਕਿ ਵੱਛੀ?
ਬੱਚਾ ਵੀਰ ਜੀ ਮਗਰ ਬੱਚਾ ਜੀ,
ਵੱਛਾ ਮਗਰ ਆ। ਠੀਕ ਆ, ਆਜੋ ਵੀਰ ਜੀ ਆਜੋ। ਦੁੱਧ ਕਿੰਨਾ ਵਾ ਇਹਦੇ ਕੋਲ?
ਦੁੱਧ ਦਸ ਕਿਲੋ ਭਿੰਡਰ ਸਾਹਿਬ ਕੋਈ
ਦਸ ਕਿਲੋ ਦੁੱਧ। ਤੇ ਚਵਾਈ ਵੀਰ ਜੀ ਰੱਸੀ ਰੁੱਸੀ ਪਾਇਆ ਕਰਦੇ?
ਨਾ ਨਾ ਰੱਸੀ ਨਹੀਂ ਪਾਉਣ ਦੀ ਲੋੜ ਵੀਰ ਇਹਨੂੰ।
ਠੀਕ ਆ। ਤੇ ਜਿਹੜੀਆਂ ਬਾਕੀ ਦਿਖਾਈਆਂ ਉਹਨਾਂ ਨੂੰ ਤਾਂ ਨਹੀਂ ਪਾਉਣ ਦੀ ਲੋੜ?
ਇੱਕ ਲਾਲ ਗਾਂ ਰੱਸੀ ਪਾਉਣੀ ਪੈਂਦੀ, ਹੋਰ ਨਹੀਂ ਪਾਉਣੀ ਪੈਂਦੀ ਵੀਰ।
ਠੀਕ ਆ, ਆ ਜਾਓ। ਮੋੜ ਲਿਆ ਲੱਡੂ ਵੀਰ, ਜਾਣ ਦੇ। ਕਿੰਨਾ ਕਰਨਾ ਵੀਰ ਜੀ ਇਹਦਾ ਮੁੱਲ?
ਚਾਲੀ ਹਜ਼ਾਰ ਰੁਪਏ ਵੀਰ ਜੀ,
ਤੇ ਦੋਗੇ ਕਿੰਨੇ ਦੀ?
ਪੈਂਤੀ ਹਜ਼ਾਰ ਦੇ ਦਈਏ।
ਛੋੜ ਕਿੰਨੀ ਕਰੋਗੇ?
ਜਿੱਥੇ ਕਰਾ ਦੋ ਭਿੰਡਰ ਸਾਹਿਬ, ਕਰਦਾ ਕੋਈ ਗੱਲ ਨਹੀਂ,
ਮੈਂ ਨਾ ਬੱਤੀ ਦੀ ਜਾਣ ਦੇ।
ਦੇ ਦਾਂਗੇ ਵੀਰ ਜੀ, ਕਰਦਾ ਕਰਦਾ ਭਿੰਡਰ ਸਾਹਿਬ ਕਰਦਾ।
ਛੋੜ ਹੋ ਜੂ ਬੱਤੀ ਹਜ਼ਾਰ ਚ, ਫੋਨ ਲਾਵੇ ਕੋਈ।
ਫੋਨ ਲਾ ਦੋ, ਨਹੀਂ ਕਰ ਦਾਂਗੇ।
ਠੀਕ ਹੈ ਜੀ। ਕਰਨੀ ਕੋਈ ਗੱਲਬਾਤ ਹੋਰ ਜੀ?
ਗੱਲਬਾਤ ਵੀਰ ਜੀ ਵੇਖੋ, ਡੰਗਰ ਸਾਰੇ ਸੂਏ ਸਵਾਏ ਆ, ਥਣ ਵਗਦੇ ਸਾਰਿਆਂ ਦੇ, ਆਪਣੀ ਚੋਗੇ ਖੜੋ ਵੀਰ ਜੀ, ਕੋਈ ਲਾਮਾ ਨਹੀਂ ਬਾਜ ਦਾ, ਅੱਗੋਂ ਦਾ, ਪਿੱਛੋਂ ਦਾ।
ਠੀਕ ਆ।
ਕਈ ਵੀਰ ਇਹੋ ਜਿਹੇ ਵੀ ਹੈਗੇ ਆ, ਪੰਦਰਾਂ ਪੰਦਰਾਂ ਦਿਨ ਡੰਗਰ ਚੋਗੇ ਨਾ, ਪੰਦਰਾਂ ਪੰਦਰਾਂ ਦਿਨ ਡੰਗਰ ਚੋਗੇ, ਫਿਰ ਲਾਮਾ ਦਿੰਦਾ ਵੀਰ ਦੁੱਧ ਘਟ ਗਈ ਆ। ਬਾਕੀ ਆਪਣੀ ਆਪਣੀ ਸਮਝ ਹਰ ਕੇ ਦੀ, ਤੇ ਇੱਥੇ ਡੰਗਰ ਚੋਗੇ ਖੜੋ ਵੀਰ।
ਬਾਕੀ ਸੇਵਾ ਤੇ ਕਰਨੀ ਪੈਣੀ ਹੈ ਭਾਜੀ, ਕਿਸੇ ਨੇ ਵੀ ਪਸ਼ੂ ਕੋਈ ਵੀ ਖਰੀਦਣਾ ਨਾ।
ਵੀਰ ਜੀ ਲੋਕੋ, ਇੱਕ ਤਾਂ ਦਿਨ ਹੁੰਦਾ ਸਾਡਾ ਵਪਾਰੀਆਂ ਦਾ ਲਾਮਾ, ਪੰਦਰਾਂ ਦਿਨਾਂ ਬਾਅਦ ਲਾਮਾ ਕੋਈ ਨਹੀਂ ਹੁੰਦਾ ਹਨਾ।
ਹਾਂਜੀ ਜੀ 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 ਜੀ।
ਫਿਰ ਤੁਹਾਨੂੰ ਫੋਨ ਕਰੇ, ਮੈਨੂੰ ਫੋਨ ਕਰੇ, ਫਲਾਣੇ ਨੂੰ ਕਰੇ, ਫਿਰ ਸਵਾਦ ਨਹੀਂ ਆਉਂਦਾ ਇਸ ਚੀਜ਼ ਦਾ।
ਕਈ ਵਾਰਾਂ ਭਾਜੀ ਜਗ੍ਹਾ ਹੀ ਇਹੋ ਜਿਹੀ ਹੁੰਦੀ ਅਗਲੇ ਦੇ ਘਰ, ਹੋ ਸਕਦਾ ਠੰਡੇ ਜਗ੍ਹਾ ਤੇ ਬੱਝੀ ਹੋਵੇ, ਡੰਗਰ ਨੂੰ ਠੰਡ ਲੱਗ ਜੇ।
ਬਿਲਕੁਲ ਜੀ, ਬਿਲਕੁਲ ਬਿਲਕੁਲ,
ਸਾਡੇ ਕੋਲ ਮੱਝ ਆ, ਉਹ ਠੰਡੇ ਠੰਡ 'ਚ ਰਹਿ ਜੇ ਨਾ, ਉਹਦੀ ਫੈਂਟ ਘਟ ਜਾਂਦੀ।
ਪੈਣ ਘਟ ਜਾਂਦੀ ਡੰਗਰ ਦੀ, ਫਰਕ ਪੈਂਦਾ ਭਿੰਡਰ ਸਾਹਿਬ।
ਇਹ ਚੀਜ਼ ਦਾ ਬੜਾ ਫਰਕ ਪੈ ਜਾਂਦਾ ਵਾ।
ਵੇਖੋ ਆਪਾਂ ਕਿਤੇ ਵਾਂਢੇ ਜਾਈਏ, ਭੈਣ ਭਰਾ ਆਪਣਾ ਮਾਮੇ ਚਾਚੇ ਤਾਏ ਕੋਲ ਨਾ, ਆਪਣੇ ਜਾ ਕੇ ਛੇਤੀ ਨੀਂਦ ਨਹੀਂ ਆਉਂਦੀ, ਠੀਕ ਆ।
ਜੀ ਜੀ, ਨਹੀਂ ਆਉਂਦੀ
ਤੇ ਬਾਕੀ ਇਹ ਤੇ ਚਲੀਆਂ ਸਾਰੀਆਂ ਚੀਜ਼ਾਂ, ਇਹਨਾਂ ਦਾ ਪਤਾ ਨਹੀਂ ਕਿੱਧਰ ਨੂੰ ਕਿੱਧਰ ਨੂੰ ਤੁਰ ਪੈਣਾ ਨਾਲ ਵਿਚਾਰੀਆਂ ਨੇ, ਇਹ ਗੱਲਾਂ ਆਪਣੇ ਨਾਲ ਹੋ ਜਾਂਦੀਆਂ ਵਾ।
ਜੀ। ਜੀ ਜੀ ਜੀ
ਤੇ ਬਾਕੀ ਚਲੋ ਹੁੰਦਾ ਵੀਰ ਜੀ, ਆਪਣਾ ਚਵਾ ਕੇ ਖੜੋ, ਬਾਈ ਦਾ ਲਾਮਾ ਕੋਈ ਨਹੀਂ। ਸਭ ਤੋਂ ਪਹਿਲਾਂ ਵੀਡੀਓ ਬਣਾਉਣ ਤੋਂ ਤੁਸੀਂ ਵੀਰ ਜੀ ਇਹੋ ਗੱਲ ਕਰਦੇ, ਤੁਹਾਡੇ ਵੱਲੋਂ ਵੇਖ ਕੇ ਨਾ, ਤੇ ਮੇਰੇ ਸਾਹ ਦਸਾਂ ਚੈਨਲਾਂ ਵਾਲੇ ਇਹ ਗੱਲ ਕਹਿਣੀ ਸ਼ੁਰੂ ਕਰਤੀ ਆ ਵੀ ਆਪਣੀ ਚਵਾਈ ਕਰਕੇ ਖੜੋ।
ਜੀ ਜੀ ਜੀ, ਬਿਲਕੁਲ
ਤੇ ਬਾਕੀ ਵੀਰ ਜੀ ਚਲੋ ਹਰ ਕੋਈ ਸਿਆਣਾ ਵਾ, ਜਿਹਨੇ ਪੈਸੇ ਖਰਚਣੇ ਨਾ ਆਪਣਾ ਚੋਗੇ ਖੜੋ ਵੀਰ ਜੀ, ਬਾਈ ਹਜ਼ਾਰ ਰੁਪਈਏ ਦਾ ਲਾਮਾ ਨਹੀਂ ਆਉਂਦਾ।
ਜੀ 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 ਜੀ। ਹੁਣ ਮੈਂ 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 ਕਹਦਾ ਵੀ ਮੇਰੀ ਜ਼ਿੰਮੇਵਾਰੀ ਤੇ ਆ ਪਸ਼ੂ ਖਰੀਦ ਲਓ ਕੋਈ ਵੀ, ਹਨਾ।
ਇਹਦੀ ਜ਼ਿੰਮੇਵਾਰੀ ਨਹੀਂ ਵੀਰ, ਮੈਂ ਆਪਣੀ ਜ਼ਿੰਮੇਵਾਰੀ ਦਿੰਦਾ। ਤੇ
ਹੁਣ ਮੇਰੀ ਮੈਂ ਜ਼ਿੰਮੇਵਾਰੀ ਲੈ ਲਾਂ ਤੁਹਾਡੇ ਪਸ਼ੂਆਂ ਦੀ, ਮੈਂ ਕਿਹੜਾ ਚੋ ਕੇ ਵੇਖੀ ਆ ਜੀ।
ਨਾ ਵੀਰ ਜੀ ਤੁਸੀਂ ਦਸ ਪੰਦਰਾਂ ਮਿੰਟ ਆਏ, ਤੁਹਾਨੂੰ ਕੀ ਪਤਾ ਲੱਗ ਜੂ ਕਿਹੜੀ ਕਿੱਦਾਂ ਦੀ ਕਿਹੜੀ ਕਿੱਦਾਂ।
ਜੇ ਤਾਂ ਮੈਂ ਚੋ ਕੇ ਵੇਖੂੰਗਾ ਤੁਹਾਡੇ ਪਸ਼ੂ, ਫੇਰ ਮੈਂ ਉਹ ਚੀਜ਼ ਦੀ ਜ਼ਿੰਮੇਵਾਰੀ ਲੈ ਸਕਦਾ ਵਾਂ।
ਜ਼ਿੰਮੇਵਾਰੀ ਫਿਰ ਵੀ ਤੁਸੀਂ ਕਾਹਦੀ ਆ? ਜ਼ਿੰਮੇਵਾਰੀ ਫਿਰ ਨਹੀਂ ਹੁੰਦੀ ਵੀਰ ਜੀ, ਇਹ ਸਾਲ ਚੀਜ਼ ਆ।
ਹਾਂਜੀ
ਅਗਲੇ ਦੇ ਘਰ ਜਾ ਕੇ ਨਾ ਮਿਲੇ ਫਿਰ ਤੁਸੀਂ ਜ਼ਿੰਮੇਵਾਰੀ ਆਪਣੀ ਕਾਹਦੀ ਰਹਿ ਜੂ ਵੀਰ ਜੀ।
ਬਿਲਕੁਲ ਬਿਲਕੁਲ। ਹੁਣ ਝੋਟੀ ਦੀ ਤੁਸੀਂ ਇਦਾਂ ਬਹਿ ਕੇ ਧਾਰ ਮਾਰ ਕੇ ਦਿਖਾਤੀ ਆ, ਹਨਾ।
ਇੱਥੇ ਆਣ ਕੇ ਚੋ, ਹਾਂ ਬੜਾ ਆਪਣਾ ਗਾੜੀ ਅਗਲੇ ਜਾ ਕੇ ਇਹ ਵੰਡ ਤੇ ਮਿਲੇ ਜਾ ਕੇ ਫਲਾਣ ਟੀਕਾ ਲਵਾਵੇ।
ਅਗਲੇ ਦੇ ਘਰ ਜਾ ਕੇ ਕਿਉਂ ਮਾੜੀ ਘੜੀ ਦਾ ਪਤਾ ਨਹੀਂ ਵੀ ਟੀਕਾ ਲਵਾਵੇ, ਹਨਾ।
ਆਪਣੀ ਵੀਰ ਕਿਸੇ ਦੇ ਘਰ ਦੀ ਕੋਈ ਸਦੀ ਨਹੀਂ, ਆਪਣੀ ਤੇ ਕਿੱਲੇ ਚਵਾ ਕੇ ਦੇਵਾਂਗੇ ਆਪਾਂ।
ਠੀਕ ਆ ਜੀ।
ਬਿਲਕੁਲ ਜੀ ਬਿਲਕੁਲ।
ਬਾਕੀ ਵੀਰ ਨੂੰ ਫੋਨ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।